ਇੱਕ ਰੁਪਏ ਵਾਲੀ ਸੇਲ ਦੇ ਵਿੱਚ ਤੁਹਾਨੂੰ ਦਿਖਾਈਏ ਲੋਕਾਂ ਦਾ ਕਿਵੇਂ ਹੜਕੰਪ ਮਚਿਆ। ਕੋਈ ਅ, ਕੰਪਿਊਟਰ ਲੈ ਕੇ ਜਾ ਰਿਹਾ, ਕੋਈ ਕੁਝ ਲੈ ਕੇ ਜਾ ਰਿਹਾ। ਤੁਸੀਂ ਦੇਖੋ ਸਹੀ ਕਿ ਹਰ ਕਿਸੇ ਨੂੰ ਇਹ ਆ ਵੀ ਫਟਾਫਟ ਚੱਕ ਲਈਏ ਸਮਾਨ। ਦੇਖੋ, ਇਕੱਠਾ ਕਰਨਾ ਸ਼ੁਰੂ ਕਰਤਾ ਲੋਕਾਂ ਨੇ। ਪੂਰੀ ਇੱਕ ਤਰ੍ਹਾਂ ਦੀ ਲੁੱਟ ਜੇ ਅਸੀਂ ਕਹੀਏ ਕਿ ਪੈ ਗਈ ਹੈ ਕਿ ਜਿਹਦੇ ਹੱਥ ਜੋ ਲੱਗ ਰਿਹਾ ਹੈ ਵੀ ਬਸ ਚੱਕ ਲਓ। ਗੁੜੀਆ, ਕਿਆ ਕਿਆ ਲੈ ਕੇ ਚੱਲੇ ਹੋ?
ये ये सारा सामान है खेलने का।
ਤੁਸੀਂ ਦੇਖੋ ਕਿ ਕੱਪੜੇ ਲੱਦ ਲਏ ਨੇ ਕਈਆਂ ਨੇ ਤਾਂ। ਇਹ ਇੱਕ ਰੁਪਏ ਵਾਲਾ ਸਟੋਰ ਜਿਹੜਾ ਬਹੁਤ ਸੋਹਣਾ ਸੀ ਕੁਝ ਸਮੇਂ ਤੋਂ ਪਹਿਲਾਂ, ਅ, ਉਹ 'ਚ ਪੂਰੀ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਆ ਵੀ ਇੱਕ ਅ, ਲੁੱਟ ਪੈ ਗਈ ਆ। ਕੋਈ ਕੁਝ ਚੱਕੀ ਜਾ ਰਿਹਾ, ਕਿਸੇ ਦੇ ਹੱਥ 'ਚ ਬੂਟ ਨੇ, ਕਿਸੇ ਦੇ ਹੱਥ 'ਚ ਕੱਪੜੇ ਨੇ। ਜਿੰਨਾ ਅ, ਮਾਹੌਲ ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਉਹ ਕਿ ਕੰਪਿਊਟਰ ਤੱਕ ਲੋਕਾਂ ਨੇ ਉਹ ਕਰ ਲੈਣਗੇ। ਭਾਈ ਸਾਹਿਬ, ਕੀ ਲੈ ਕੇ ਚੱਲੇ ਹੋ?
हैं?
ਕੀ ਲੈ ਕੇ ਚੱਲੇ ਹੋ?
कंप्यूटर। हाँ।
ਇਹ ਕੰਮ ਆਏਗਾ?
ये चलाने का काम आएगा जी, ठीक करवा के फिर चलाएंगे। अगर चलता होगा तो चला लेंगे।
ਸਸਤੇ ਮੇਂ ਮਿਲ ਗਿਆ।
हाँ जी, हाँ जी।
ਦੇਖੋ ਕਿ ਹਰ ਇੱਕ ਕੋਈ ਆਪਣੀ ਜ਼ਰੂਰਤ ਦੇ ਅਕੋਰਡਿੰਗ ਚੀਜ਼ਾਂ ਲੈ ਕੇ ਚੱਲਿਆ। ਭਾਈ ਸਾਹਿਬ, ਤੁਸੀਂ ਕੀ ਕੁਝ ਲੈ ਚੱਲੇ?
हाँ, ये बच्चों के लिए लिया है।
ਕੀ ਬਾਤ ਹੈ, ਖਿਲੌਣੇ ਹੈ।
हाँ जी।
ਤੇ ਮਾਤਾ ਜੀ, ਕਿਆ ਛਾਂਟ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਕੱਪੜੇ ਦੇਖ ਰਹੇ।
ਤੁਸੀਂ ਦੇਖੋ ਕਿ ਜ਼ਰੂਰਤ ਦੇ ਅਕੋਰਡਿੰਗ ਚੀਜ਼ਾਂ ਚੱਕ ਰਹੀਆਂ ਨੇ ਤੇ ਪੂਰੀ ਲੁੱਟ ਪੈ ਗਈ ਆ। ਕੋਈ ਕੁਛ ਚੱਕੀ ਫਿਰ ਰਿਹਾ, ਕੋਈ ਕੁਛ ਚੱਕੀ ਫਿਰ ਰਿਹਾ। ਛੋਟੇ ਛੋਟੇ ਬੱਚੇ ਨੇ ਜਿਹੜੇ, ਦੇਖੋ ਤੁਸੀਂ, ਉਹਨਾਂ ਨੂੰ ਤਾਂ ਖਿਲੌਣਿਆਂ ਦਾ, ਉਹਨਾਂ ਨੂੰ ਕੋਈ ਨਹੀਂ ਹੈਗਾ ਵੀ ਅਸੀਂ ਕੋਈ ਮਹਿੰਗੀ ਚੀਜ਼ ਲੈਣੀ ਹੈ। ਛੋਟੇ ਛੋਟੇ ਖਿਲੌਣੇ ਨੇ ਲੈ ਕੇ ਚੱਲੇ ਨੇਗੇ ਤੇ ਉਹਦੇ ਹੱਥ 'ਚ ਵੀ ਨਹੀਂ ਇੰਨੀਆਂ ਚੀਜ਼ਾਂ ਆ ਰਹੀਆਂ ਹੈਗੀਆਂ। ਗੁੜੀਆ, ਕਿਆ ਲੈ ਕੇ ਚੱਲੇ ਹੋ ਆਪ? ਕਿਆ आपने?
खिलौने, खिलौने।
और कोई चीज नहीं ली आपने?
नहीं।
ਦੇਖੋ, ਤੁਸੀਂ ਦੇਖੋ, ਨੰਨੀ ਜਿਹੀ ਜਾਨ ਹੈ।